ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਸ਼ਹਿਰ ਤੋਂ ਇਲਾਵਾ ਹੁਣ ਪਿੰਡਾਂ 'ਚ ਵੀ ਹੋਣ ਲੱਗ ਪਈਆਂ। ਪਿੰਡ ਦੇ ਵਿੱਚ ਜਿਹੜੀ ਜਗ੍ਹਾ ਤੇ ਅਸੀਂ ਖੜ੍ਹੇ ਆ, ਉਸ ਜਗ੍ਹਾ ਤੋਂ ਦੋ ਮੱਝਾਂ ਖੋਲ੍ਹ ਕੇ ਰਾਤ ਜਿਹੜੇ ਆ ਚੋਰ ਇੱਥੋਂ 9 ਤੋਂ 11 ਹੋ ਗਏ। ਮੱਝਾਂ ਇੱਕ ਖੂਹ ਤੋਂ ਚੋਰੀ ਹੋਈਆਂ, ਜਿਹੜਾ ਕਿ ਇਹ ਖੂਹ ਆ ਬੋਪਾਰਾਵਾਂ ਦੇ ਕੋਲ ਇੱਕ ਕਲੋਨੀ ਪੈਂਦੀ ਆ। ਕਲੋਨੀ ਦੇ ਕੋਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਜਿਨ੍ਹਾਂ ਦੀਆਂ ਮੱਝਾਂ ਉਹ ਵੀ ਸਾਡੇ ਨਾਲ ਮੌਜੂਦ ਨੇ, ਸਾਥੀ ਹੋਰ ਨਾਲ ਮੌਜੂਦ ਨੇ। ਸਭ ਤੋਂ ਪਹਿਲੇ ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਗਗਨਦੀਪ ਸਿੰਘ ਹੈ ਜੀ ਨਾਂ।
ਕਿਹੜਾ ਪਿੰਡ ਆ ਜੀ?
ਬੋਪਾਰਾਏ ਕਲਾਂ।
ਬੋਪਾਰਾਏ ਕਲਾਂ। ਕਿਹੜੀ ਕਲੋਨੀ ਪੈਂਦੀ ਹੈ ਜੀ?
ਦੰਦਾ ਕਲੋਨੀ ਪੈਂਦੀ ਹੈ ਜੀ, ਨਾਲ ਆਪਣਾ ਖੂਹ ਆ।
ਜੀ, ਕੀ ਗੱਲਬਾਤ ਹੋਈ ਜੀ?
ਗੱਲਬਾਤ ਕੁਛ ਨਹੀਂ, ਪਰਸੋਂ ਮਤਲਬ ਰੋਜ਼ ਹੀ ਮੈਂ ਆਉਣਾ ਖੂਹ ਤੇ ਇਦਾਂ ਹੀ ਰਾਤ ਨੂੰ। ਪਰਸੋਂ ਵੀ ਇਦਾਂ ਰਾਤ ਮੈਂ ਆਇਆ ਵਾਂ, 10 ਕੁ ਵਜੇ ਤੋਂ ਇੱਥੇ ਹੀ ਸੀਗਾ ਤੇ 11:30 ਮੈਂ ਗਿਆ ਇੱਥੋਂ ਤੇ ਮੁੜ ਕੇ ਮੈਂ ਵਾਪਸ ਆਇਆ ਤੇ ਮੈਂ ਲਾਗੇ ਇੱਥੇ ਗਿਆ ਆ, 20-25 ਮਿੰਟ ਘਰੋਂ ਹੀ ਆਇਆ, ਘਰੇ ਹੀ ਗਿਆ ਸੀਗਾ ਤੇ ਆਣ ਕੇ ਦੇਖਿਆ ਵੀ ਮੱਝਾਂ ਹੈ ਨਹੀਂ ਸੀਗੀਆਂ।
ਕਿੰਨੀਆਂ ਮੱਝਾਂ ਸੀ ਜੀ?
ਦੋ ਸੀਗੀਆਂ ਜੀ, ਸੂਣ ਵਾਲੀਆਂ ਸੀਗੀਆਂ ਇਦਾਂ ਹੀ।
ਦੋਨੇ ਮੱਝਾਂ ਸੂਣ ਵਾਲੀਆਂ ਸੀ।
ਹਾਂਜੀ, ਹਾਂਜੀ। ਮਤਲਬ ਅੱਧੇ ਘੰਟੇ 'ਚ ਹੀ ਮੈਂ ਮੁੜ ਕੇ ਆ ਗਿਆ ਆ।
ਅੱਧੇ ਘੰਟੇ 'ਚ?
ਅੱਧੇ ਘੰਟੇ ਦੇ ਵਿੱਚ ਹੀ ਬਸ, ਉਦੋਂ ਕੀ ਲੈ ਗਏ।
ਉਦੋਂ ਮੱਝਾਂ ਪਹਿਲੇ ਹੈਗੀਆਂ ਸੀ?
ਪਹਿਲੇ ਹੈਗੀਆਂ ਸੀਗੀਆਂ, ਹਾਂਜੀ। ਮੈਂ ਇੱਥੇ ਹੀ ਸੀਗਾ 10 ਵਜੇ ਤੋਂ।
ਅੱਛਾ ਜੀ।
ਹਾਂਜੀ, ਤੇ ਉਦੋਂ ਮੈਂ ਗਿਆ ਘਰ ਨੂੰ ਤੇ ਰੋਟੀ ਖਾਣ ਹੀ ਗਿਆ ਉਦੋਂ ਮੈਂ, ਤੇ ਅੱਧੇ ਘੰਟੇ ਬਾਅਦ ਆਇਆ ਤੇ ਉਦੋਂ 12 ਵਜੇ ਪੂਰੇ ਆਇਆ ਤੇ ਹੈ ਨਹੀਂ ਸੀ।
12 ਵਜੇ ਹੈ ਨਹੀਂ, ਯਾਨੀ 1 ਘੰਟੇ ਦੇ ਵਿੱਚ ਵਿੱਚ ਹੀ ਇਹ ਕੰਮ ਹੋ ਗਿਆ।
ਹਾਂਜੀ, ਹਾਂਜੀ।
ਤੇ ਕਿੰਨੀਆਂ ਮੱਝਾਂ, ਦੋ ਮੱਝਾਂ?
ਹਾਂਜੀ, ਦੋ ਮੱਝਾਂ ਸੀਗੀਆਂ ਜੀ।
ਕਿੰਨੀ ਕੁ ਕੀਮਤ ਹੋ ਗਈ ਦੋ ਮੱਝਾਂ ਦੀ?
ਕੀਮਤ ਹੋਣੀ ਆ ਜੀ 2 ਕੁ ਲੱਖ ਦੇ ਨੇੜੇ ਗੇੜ ਦਾ।
2 ਕੁ ਲੱਖ ਦੇ ਗੇੜੇ ਸ਼ੇੜੇ।
ਹਾਂਜੀ, ਸੂਣ ਵਾਲੀਆਂ ਸੀਗੀਆਂ, ਦੋ ਦੋ ਮਹੀਨੇ ਲੈਂਦੀਆਂ ਸੀਗੀਆਂ ਜੀ।
ਦੋਨੇ ਸੂਣ ਵਾਲੀਆਂ ਸੀ ਜੀ?
ਹਾਂਜੀ, ਹਾਂਜੀ, 2 ਮਹੀਨੇ ਦੀ ਇੱਕ ਸੀ ਕੱਚੀ, ਇੱਕ ਡੇਢ ਕੁ ਮਹੀਨਾ ਲੈਂਦੀ।
ਜੀ, ਤੇ ਤੁਸੀਂ ਪੁਲਿਸ ਨੂੰ ਜਿਹੜੀ ਕੰਪਲੇਂਟ ਕਰ ਦਿੱਤੀ?
ਹਾਂਜੀ, ਉਹ ਕਰ ਦਿੱਤੀ, ਕੱਲ੍ਹ ਗਏ ਸੀਗੇ, ਹਾਂਜੀ, ਤੇ ਉਹ ਦੇਖ ਗਏ ਆ, ਆਏ ਸੀਗੇ।
ਮੌਕਾ ਦੇਖ ਗਏ?
ਹਾਂਜੀ, ਮੌਕਾ ਦੇਖ ਗਏ ਜੀ।
ਤੇ ਕੀ ਲੱਗਦਾ, ਕਿਸੇ ਤੇ ਕੋਈ ਸ਼ੱਕ ਵਗੈਰਾ?
ਹਾਂਜੀ, ਸ਼ੱਕ ਤਾਂ ਇਦਾਂ ਹੁਣ ਕਿਸੇ ਤੇ ਨਹੀਂ ਹੈਗੀ ਇਦਾਂ, ਮਤਲਬ ਜਿੰਨਾ ਆਪਾਂ ਹੈ ਨਹੀਂ ਸਬੂਤ ਆਪਣੇ ਕੋਲ ਇਦਾਂ ਕੁਛ ਵੀ ਇਦਾਂ।
ਜੀ, ਇਸ ਤੋਂ ਪਹਿਲੇ ਕੋਈ ਇਦਾਂ ਦੀ ਵਾਰਦਾਤ ਹੋਈ?
ਨਹੀਂ, ਪਹਿਲਾਂ ਕਦੇ ਵਾਰਦਾਤ, ਥੋੜ੍ਹੇ ਕੁ ਦਿਨ ਪਹਿਲਾਂ ਲਾਗੇ ਇੱਥੇ ਹੋਈ ਆ, ਉਦਾਂ ਦੋ ਗਾਈਆਂ ਇਦਾਂ ਲੈ ਗਏ। ਜੀ। ਉਹ ਉੱਠ ਖੜ੍ਹੇ ਜਿੱਦਾਂ ਰਾਤ ਨੂੰ, ਉਹ ਭੱਜ ਗਏ ਛੱਡ ਕੇ।
ਭੱਜ ਗਏ।
ਹਾਂਜੀ।
ਤੇ ਤੁਹਾਡੀਆਂ ਦੋ ਮੱਝਾਂ ਲੈ ਗਏ?
ਹਾਂਜੀ, ਦੋ ਮੱਝਾਂ ਲੈ ਗਏ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਹੁਣ?
ਮੰਗ ਤਾਂ ਇਹੀ ਕਰਦੇ ਆ ਜੀ, ਹੈਲਪ ਕੀਤੀ ਜਾਵੇ।
ਜੀ।
ਬੰਦੇ ਫੜੇ ਜਾਣ।
ਜੀ।
ਹਾਂਜੀ।
ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਹਾਂਜੀ, ਕੀਤੀ ਜਾਵੇ।
ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਕਿੱਥੇ, ਕਿਹੜੀ ਜਗ੍ਹਾ ਦੇ ਵਾਸੀ ਹੋ ਤੁਸੀਂ?
ਅਸੀਂ ਟਾਹਲੀ ਤੋਂ ਆਏ ਜੀ। ਜਦੋਂ ਰਾਤ ਨੂੰ ਵਾਰਦਾਤ ਹੋਈ ਤਾਂ ਮੈਨੂੰ ਇਹਦਾ ਫੋਨ ਆਇਆ, ਅਸੀਂ ਕੱਦੂ ਕਰਦੇ ਸੀਗੇ, ਤਾਂ ਵੀ ਇੱਦਾਂ ਕਰਕੇ ਮੱਝਾਂ ਚੋਰੀ ਹੋ ਗਈਆਂ ਆ।
ਅੱਛਾ ਜੀ।
ਤਾਂ ਅਸੀਂ ਆ ਗਏ ਤਾਂ ਅਸੀਂ ਪੂਰਾ ਏਰੀਆ ਛਾਣ ਮਾਰਿਆ, ਜਿੱਦਾਂ ਕਿ ਮੋਟਰਸਾਈਕਲਾਂ ਦੇ ਮੁੰਡਿਆਂ ਨੇ ਸਾਰਿਆਂ ਨੇ ਦੇਖਭਾਲ ਕੀਤੀ, ਲੱਭਿਆ, ਪਰ ਸਾਨੂੰ ਕੋਈ ਪ੍ਰੂਫ ਨਹੀਂ ਮਿਲਿਆ, ਕੋਈ ਸਬੂਤ ਨਹੀਂ ਮਿਲਿਆ। ਖੱਤੇ ਦੇ ਵਿੱਚ ਦੀ ਨਹਿਰ ਦੇ ਉੱਤੋਂ ਲੱਦ ਕੇ ਲੈ ਗਏ ਆ।
ਇਹ ਕੋਈ ਪਤਾ?
ਪਤਾ ਨਹੀਂ ਲੱਗਾ ਵੀ ਕਿੰਨੇ, ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਇਹ ਮਾੜਾ ਮੁੰਡਾ ਘਰ ਨੂੰ ਗਿਆ, ਮੋਟਰਸਾਈਕਲ ਦੀ ਪਲੱਗ ਇੱਥੇ ਲਾ ਕੇ ਚਲੇ ਗਏ।
ਬਸ ਹੋ ਗਿਆ ਆ, ਲਾਗੇ ਨਹਿਰ ਚੱਲਦੀ, ਨਹਿਰ ਤੋਂ ਲੱਦ ਕੇ ਲੈ
ਅੱਧੇ ਘੰਟੇ ਦੇ ਵਿੱਚ ਵਿੱਚ ਗੇਮ ਹੋ ਗਈ ਸਾਰੀ।
ਤੇ ਤੁਹਾਨੂੰ ਕੀ ਲੱਗਦਾ ਕਿ ਗੱਡੀ ਗੁੱਡੀ ਚ ਲੱਦ?
ਗੱਡੀ 'ਚ ਲੱਦ ਹੋਏ ਆ, ਉੱਥੇ ਸਾਰੇ ਉੱਥੇ ਪ੍ਰੂਫ ਆ, ਉੱਥੇ ਪੈੜਾਂ ਖੱਤੇ ਦੇ ਵਿੱਚ ਲੱਗੀਆਂ, ਉੱਥੇ ਬੁੱਚੜਾਂ ਵਾਂਗੂ ਲੱਦ ਕੇ ਲੈ ਕੇ ਗਏ ਆ।
ਤੁਰ ਕੇ ਲਗਾਇਆ ਉੱਥੋਂ।
ਮੱਝਾਂ ਦੇ ਨੱਥਾਂ ਤੋਂ ਜੋ ਖੂਨ ਨਿਕਲਿਆ, ਸਾਰਾ ਕੁਝ ਹੋਇਆ, ਬੁੱਚੜਾਂ ਵਾਂਗੂ ਲੱਦ ਕੇ ਗਏ ਆ।
ਬੁੱਚੜਾਂ 'ਚ ਲੱਗ ਗਏ।
ਆ ਬਗਾਨੇ ਬੰਦਾ ਨਾ, ਪਸ਼ੂ ਬਗਾਨੇ ਬੰਦੇ ਨੂੰ ਲਾਗੇ ਨਹੀਂ ਆਉਣ ਦਿੰਦਾ।
ਜੀ, ਜੀ।
ਕਿਉਂਕਿ ਬੁੱਚੜਾਂ ਵਾਂਗੂ ਲੱਦ ਕੇ ਲੈ ਕੇ ਗਏ ਆ।
ਅਕਸਰ ਭਾਜੀ ਇੱਥੇ ਖੂਹ ਤੇ ਕੌਣ ਹੁੰਦਾ ਇੱਥੇ ਤਕਰੀਬਨ?
ਤਕਰੀਬਨ ਇੱਥੇ ਮਤਲਬ 7 ਕੁ 8 ਕੁ ਵਜੇ ਤਾਈਂ ਤਾਂ ਇੱਥੇ ਹੁੰਨੇ ਆ।
ਜੀ।
ਉਦੋਂ ਬਾਅਦ ਘਰ ਚੱਲ ਜਾਂਦੇ ਆ ਤੇ ਉਦੋਂ ਬਾਅਦ ਚ ਮੈਂ ਮਤਲਬ ਆਉਣਾ ਆ। ਵੀ 1.5 ਤੋਂ 2 ਘੰਟੇ ਇੱਥੇ ਮੈਂ ਰਹਿਣਾ ਆ, ਜਿੱਦਾਂ ਮਤਲਬ ਰਾਖੀ ਇੱਕ ਤਰ੍ਹਾਂ ਦੀ ਕਰਨ ਆਉਣਾ ਆ।
ਜੀ।
ਵੀ ਹਾਂਜੀ, ਵੀ ਇੱਥੇ ਮੱਝਾਂ ਵੀ ਸੀਗਾ, ਸੂਣ ਵਾਲੀਆਂ ਹੀ ਸੀਗੀਆਂ।
ਜੀ।
ਹਾਂਜੀ, ਤੇ ਨਹੀਂ, ਹੋਵੇ?
ਕਿਸੇ ਨੇ ਕੋਈ ਲਿਜਾਂਦੇ ਲਿਜਾਂਦੇ ਦੇਖਿਆ
ਇਦਾਂ ਤਾਂ ਕਿਸੇ ਨੇ ਨਹੀਂ ਦੇਖਿਆ, ਉਦਾਂ ਪੈੜਾਂ ਲੱਗੀਆਂ ਆ ਪੂਰੀਆਂ।
ਜੀ।
ਤੇ ਹਾਂਜੀ, ਤੇ ਉਦੋਂ ਮਤਲਬ ਉਦੋਂ 20-25 ਮਿੰਟ ਪਹਿਲਾਂ ਹੀ ਇਦਾਂ ਮਤਲਬ ਹੋਈ ਆ, ਜਦੋਂ ਆਏ ਮੈਂ ਖੂਹ ਤੇ ਆਇਆ ਬਾਅਦ ਚੋਂ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਇੱਕ ਜਾਂ ਨਸ਼ੇ ਨੇ ਕਹਿ ਦਈਏ ਜਾਂ ਕਿਸ ਤਰ੍ਹਾਂ ਦੀ ਵਾਰਦਾਤ ਕਹਿ ਦਈਏ, ਇਹ ਬੋਪਾ ਰਾਵਾਂ ਦੇ ਕੋਲ ਇੱਕ ਕਲੋਨੀ ਪੈਂਦੀ ਹੈ, ਕਲੋਨੀ ਦੇ ਕੋਲ ਇੱਕ ਖੂਹ ਤੇ ਖੜ੍ਹੇ ਆ। ਮੇਰੇ ਪਿੱਛੇ ਜਿਹੜੀਆਂ ਤਸਵੀਰਾਂ ਦੇਖ ਰਹੇ ਆ, ਇੱਥੇ ਇਹਨਾਂ ਦੀਆਂ ਦੋ ਮੱਝਾਂ ਸੀ, ਜਿਹਦੀ ਕੀਮਤ ਜਿਹੜੀ ਲਗਭਗ ਇਹਨਾਂ ਨੇ ਦੱਸਿਆ 2 ਲੱਖ ਦੇ ਕਰੀਬ ਸੀ। ਇੱਕ ਗਰੀਬ ਇਨਸਾਨ ਜਿਹੜਾ 2 ਲੱਖ ਰੁਪਈਆ ਉਹਦੇ ਲਈ ਬਹੁਤ ਹੁੰਦਾ। ਮੱਝਾਂ ਆਪਣੇ ਧੀਆਂ ਪੁੱਤਾਂ ਵਾਂਗ ਪਾਲੀਆਂ ਹੁੰਦੀਆਂ ਮੱਝਾਂ ਆ, ਜਿਹਦਾ ਕਿ ਦੁੱਧ ਦੀ ਇਹਨਾਂ ਨੂੰ ਉਮੀਦ ਸੀ, ਦੁੱਧ ਵੀ ਕਹਿੰਦੇ ਕਾਫੀ ਇਹ ਦਿੰਦੀਆਂ ਸੀਗੀਆਂ। ਉਹ ਮੱਝਾਂ ਕਹਿੰਦੇ, ਇਹ ਕਹਿੰਦੇ ਰਾਤੋਂ ਰਾਤ ਕੋਈ ਲੱਦ ਕੇ 1 ਘੰਟਾ ਇਹ ਆਪਣੇ ਘਰ ਨੂੰ ਚਲੇ ਜਾਂਦੇ ਆ ਰੋਟੀ ਖਾਣ ਦੇ ਲਈ ਜਾਂ ਰੈਸਟ ਕਰਨ ਲਈ, ਆਉਂਦੇ ਆ ਤੇ ਮੱਝਾਂ ਇੱਥੋਂ ਖੋਲ੍ਹ ਕੇ ਜਾ ਚੁੱਕੀਆਂ ਹੁੰਦੀਆਂ। ਇਹਨਾਂ ਦੀ ਇਹੀ ਮੰਗ ਆ ਪ੍ਰਸ਼ਾਸਨ ਮੂਹਰੇ ਕਿ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, CCTV ਕੈਮਰੇ ਇੱਥੋਂ ਦੇ ਅੱਗੇ ਦੇ ਜਿਹੜੇ ਆ ਉਹ ਕੈਮਰੇ ਦੇਖੇ ਜਾਣ, ਤਾਂ ਕਿ ਜਿਹੜੀਆਂ ਇਹਨਾਂ ਦੀਆਂ ਮੱਝਾਂ ਬਰਾਮਦ ਕਰਕੇ ਇਹਨਾਂ ਨੂੰ ਦਵਾਈਆਂ ਜਾਵੇ ਔਰ ਇਨਸਾਫ ਇਹਨਾਂ ਨੂੰ ਮਿਲ ਸਕੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।